ਇੱਕ AIG level ਦਾ ਬੰਦਾ ਹੈ, ਤੁਹਾਨੂੰ ਲੱਭਦਾ ਨਹੀਂ। 4 ਸਾਲ, 5 ਸਾਲ ਤੋਂ ਤੁਸੀਂ ਕੋਈ ਐਕਸ਼ਨ ਨਹੀਂ ਕਰਦੇ। ਸਿਰਫ ਉਹ ਨਹੀਂ, ਭਾਰਤ ਸਰਕਾਰ ਵੀ ਐਕਸ਼ਨ ਨਹੀਂ ਕਰਦੀ। ਇੱਕ ਰਾਜਜੀਤ ਸਿੰਘ ਨਾਂ ਦਾ ਬੰਦਾ ਜਿਹੜਾ ਇਨਵੋਲਵਡ ਸੀ ਡਰੱਗ ਦੇ ਵਿੱਚ, 2012 ਦਾ ਡਰੱਗ ਕੇਸ ਸੀਗਾ ਰਾਜਾ ਕੰਦੋਲਾ ਦਾ। punjab police ਨੇ, ਜਲੰਧਰ ਪੁਲਿਸ ਨੇ ਰੇਡ ਕੀਤਾ, ਉਹਨਾਂ ਨੂੰ ਕਈ ਬੰਦਿਆਂ ਨੂੰ ਅਰੈਸਟ ਕੀਤਾ, ਰਿਕਵਰੀ ਕੀਤੀ, ਚਾਰਜ ਸ਼ੀਟ ਫਾਈਲ ਕੀਤੀ। ਉਸ ਚਾਰਜ ਸ਼ੀਟ ਦਾ ਕੀ ਹੋਇਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜੇ ਇੰਨੀ ਬੇਸ਼ਰਮੀ ਹੋ ਸਕਦੀ ਹੈ ਕਿ ਜੀ ਰਿਕਵਰੀ ਬਹੁਤ ਜ਼ਿਆਦਾ ਹੈ, ਤੁਸੀਂ ਕੌਨਫੀਡੈਂਟ ਹੋ ਕਿ ਜਿਹੜੇ ਬੰਦੇ ਅਸੀਂ ਫੜੇ ਹੈ ਉਹ ਸ਼ਾਮਿਲ ਨੇ ਨਸ਼ੇ ਦੇ ਵਿੱਚ, ਤੇ 4, 5, 7 ਸਾਲ ਦੇ ਵਿੱਚ ਉਹ ਬੰਦਾ ਟਰਾਇਲ ਤੋਂ ਬਾਅਦ ਬਰੀ ਹੋ ਜਾਂਦਾ। ਜਿਹੜਾ ਵੀ ਬੰਦਾ, ਮੈਂ ਇਹ ਨਹੀਂ ਕਹਿੰਦਾ ਕਿ ਸਾਰੀ ਚਾਰਜ ਸ਼ੀਟਾਂ ਦੇ ਵਿੱਚ ਕਨਵਿਕਸ਼ਨ ਹੋ ਜਾਂਦਾ, ਬਹੁਤ ਵਜ੍ਹਾ ਹੋ ਸਕਦੀਆਂ ਅਕਵਿਟਲ ਦੀਆਂ, ਬਰੀ ਹੋਣ ਦੀਆਂ ਮੁਲਜ਼ਮ ਨੂੰ ਬਹੁਤ ਵਜ੍ਹਾ ਹੋ ਸਕਦੀਆਂ, ਪਰ ਸਾਡੀ ਪੁਲਿਸ ਦੀ ਜਾਂ ਇਨਵੈਸਟੀਗੇਟਿੰਗ ਏਜੰਸੀ ਕੋਈ ਵੀ ਹੋਵੇ, ਚਾਹੇ ਪੁਲਿਸ ਹੋਵੇ, ਚਾਹੇ ED ਹੋਵੇ, ਚਾਹੇ NIA ਹੋਵੇ, ਚਾਹੇ CBI ਹੋਵੇ, ਕੋਈ ਵੀ ਹੋਵੇ, ਜੇ ਉਹਦੀ ਲਥਾਰਜੀ, ਉਹਦੀ ਕਨਾਈਵੈਂਸ, ਮਿਲੀ ਭੁਗਤ ਜਾਂ ਉਹਦੀ ਨਲਾਇਕੀ ਜੇ ਇਹ ਆਉਂਦੀ ਹੈ, ਫਿਰ ਇਹ ਬੜਾ ਸੀਰੀਅਸ ਮੈਟਰ ਹੈ। ਤੁਸੀਂ ਕਿਸੇ ਦੇ ਖਿਲਾਫ ਐਕਸ਼ਨ ਲੈ ਲਿਆ, ਨਾ ਲੈ ਲਿਆ, ਉਹਦੇ ਖਿਲਾਫ ਉਹਦਾ ਕੋਈ ਮਤਲਬ ਨਹੀਂ ਨਿਕਲਦਾ। ਫੈਕਟ ਇਹ ਰਹਿੰਦਾ ਕਿ ਰਾਜਾ ਕੰਦੋਲਾ ਪੁਲਿਸ ਦੇ ਕੇਸ ਦੇ ਵਿੱਚ ਬਰੀ ਹੋ ਚੁੱਕਾ। ਤੁਸੀਂ ਸਾਰਿਆਂ ਨੇ ਕਵਰ ਕੀਤਾ ਹੋਣਾ। ਰਾਜਾ ਕੰਦੋਲਾ ਫੜ ਲਿਆ ਜੀ, ਉਹਦੇ ਨਾਲ ਉਹਦੀ ਵਾਈਫ ਵੀ, ਉਹਦੇ ਮੁੰਡਾ ਵੀ, ਹੋਰ ਵੀ 10 ਬੰਦੇ ਫੜ ਲਏ। ਹੁਸ਼ਿਆਰਪੁਰ ਜ਼ਿਲ੍ਹੇ 'ਚ ਫੜ ਲਏ, ਜਲੰਧਰ 'ਚ ਫੜ ਲਏ, ਪਤਾ ਨਹੀਂ ਕਿੱਥੇ ਕਿੱਥੇ ਫੜ ਲਏ। ਆਫਟਰ 10 ਇਅਰਸ ਔਰ 9 ਇਅਰਸ, ਚਾਰਜ ਸ਼ੀਟ ਤੋਂ ਬਾਅਦ, ਟਰਾਇਲ ਤੋਂ ਬਾਅਦ ਫੈਸਲਾ ਆਉਂਦਾ ਹੈ ਕਿ ਸਾਰੇ ਬਰੀ। ਤੇ ਤੁਹਾਡੇ ਵਾਸਤੇ ਜਿਹੜੀ ਏਜੰਸੀ ਕਰ ਰਹੀ ਹੈ, ਜਿਹੜਾ ਅਫਸਰ ਕਰ ਰਿਹਾ, ਚਲੋ ਏਜੰਸੀ ਦਾ ਤਾਂ ਕੋਈ ਰੂਪ ਨਹੀਂ ਹੁੰਦਾ, ਸਰਕਾਰ ਦਾ ਕੋਈ ਰੂਪ ਨਹੀਂ ਹੁੰਦਾ, ਪਰ ਜਿਹੜਾ ਅਫਸਰ ਹੈ ਉਹਦਾ ਰੂਪ ਤੇ ਸ਼ਕਲ ਹੁੰਦੀ ਹੈ। ਜਿਹੜਾ ਅਫਸਰ ਕਰ ਰਿਹਾ ਹੈ, ਜੇ ਉਹਨੂੰ ਰਿਪੈਂਟੈਂਸ ਨਹੀਂ, ਪਛਤਾਵਾ ਨਹੀਂ, ਤੇ ਮੇਰੇ ਹਿਸਾਬ ਨਾਲ ਫਿਰ ਉਹ ਹਿਊਮਨ ਬੀਇੰਗ ਨਹੀਂ ਹੈਗਾ, ਉਹ ਕੋਈ ਸੁਪਰ ਹਿਊਮਨ ਹੈ ਕਿ ਉਹਨੂੰ ਦੁੱਖ ਦਾ, ਉਹਨੂੰ ਆਨੰਦ ਦਾ, ਉਹਨੂੰ ਕੋਈ ਗਲਾਨੀ ਦਾ, ਉਹਨੂੰ ਕੋਈ ਗਾਲਾਂ ਦੇਵੇ, ਉਹਦਾ ਕੋਈ ਅਸਰ ਨਹੀਂ ਹੈਗਾ ਉਹਦੇ ਉੱਪਰ। ਇਹਦਾ ਮਤਲਬ ਹੈ ਕਿ ਹਿਊਮਨ ਬੀਇੰਗ ਨਹੀਂ ਹੈਗਾ, ਉਹ ਸੁਪਰ ਹਿਊਮਨ ਬੀਇੰਗ ਹੈ। ਉਹ ਮਤਲਬ ਪਰਮਾਤਮਾ ਦੇ ਨਾਲ ਉਹਦਾ ਕੋਈ ਕਨੈਕਸ਼ਨ ਹੈ ਕਿ ਉਹਦੇ ਉੱਪਰ ਕੋਈ ਅਸਰ ਨਹੀਂ ਪੈਂਦਾ, ਲਾਹਨਤ ਦਾ ਵੀ ਕੋਈ ਅਸਰ ਨਹੀਂ। ਰਾਜਾ ਕੰਦੋਲਾ ਦੇ ਕੇਸ ਨੇ 2012 ਤੋਂ ਲੈ ਕੇ ਤੇ 4-5 ਸਾਲ ਸੁਰਖੀਆਂ ਬਟੋਰੀਆਂ ਸਾਰੇ ਪੰਜਾਬ ਦੇ ਵਿੱਚ। ਜਲੰਧਰ ਪੁਲਿਸ ਦੇ ਜਿਹੜੇ ਵੀ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਜਿਹੜੇ ਵੀ ਜਲੰਧਰ ਪੁਲਿਸ ਦੀ ਮੈਂ ਗੱਲ ਕਰਦਾ ਕਿ ਉਹਨਾਂ ਦੀ ਨਲਾਇਕੀ ਦੀ ਵਜ੍ਹਾ ਦੇ ਨਾਲ, ਮਿਲੀ ਭੁਗਤ ਦੀ ਵਜ੍ਹਾ ਨਾਲ ਉਹ ਕੇਸ ਖਤਮ ਹੋ ਗਿਆ, ਇਹ ਬੰਦੇ ਬਰੀ ਹੋ ਗਏ। ਕਿਉਂਕਿ ਰਾਜਾ ਕੰਦੋਲਾ ਦਾ ਕੇਸ ED ਦੇ ਵਿੱਚ ਮੈਂ ਇਨਵੈਸਟੀਗੇਟ ਕੀਤਾ ਸੀ ਤੇ ED ਦਾ ਕੇਸ ਪੁਲਿਸ ਜਾਂ CBI ਜਾਂ NIA ਜਾਂ ਜਿਹੜੀ ਵੀ ਕੋਈ ਏਜੰਸੀ ਕਰਦੀ ਹੈ, ਉਹਦੇ ਉੱਪਰ ਡਿਪੈਂਡੈਂਟ ਹੈ। ਜੇ ਇਹਨਾਂ ਦਾ ਕੇਸ ਉੱਡ ਗਿਆ ਪੁਲਿਸ ਦਾ, ਤੇ ਫਿਰ ED ਦਾ ਵੀ ਕੇਸ ਖਤਮ ਹੈ ਐਜ਼ ਪਰ ਲਾਅ।
ਤੇ ਚਾਰਜ ਸ਼ੀਟ ਫਾਈਲ ਹੋਣ ਤੋਂ ਬਾਅਦ ਮੈਨੂੰ ਇਹ ਗੱਲ ਬੜੀ ਮੇਰੇ ਦਿਮਾਗ 'ਚ ਮੈਨੂੰ ਸੱਟ ਮਾਰਦੀ ਸੀ, ਜੇ ਕਿ ਪੁਲਿਸ ਦਾ ਕੇਸ ਫੇਲ ਹੋ ਗਿਆ ਤੇ ਮੇਰਾ ਮਿਹਨਤ ਜਿਹੜੀ 5-7 ਸਾਲ ਦੀ ਹੈ, ਵੇਸਟ ਜਾਏਗੀ। ਪੁਲਿਸ ਦਾ ਕੇਸ ਫੇਲ ਹੋਇਆ, ਪਰ ED ਦਾ ਕੇਸ ਫੇਲ ਨਹੀਂ ਹੋਇਆ। ਤੁਸੀਂ ਕਦੇ ਸੋਚਿਆ ਇਸ ਬਾਰੇ? ਤੁਸੀਂ ਜ਼ਿੰਮੇਵਾਰ ਬੰਦੇ ਹੋ, ਸਮਾਜ ਦੇ ਲੀਡਰ ਹੋ ਤੁਸੀਂ, ਇਨਫੋਰਮੇਸ਼ਨ ਦੇ ਲੀਡਰ ਹੋ ਤੁਸੀਂ। ਸਮਾਜ ਨੂੰ ਕਿੱਦਾਂ ਸੋਚਣਾ ਚਾਹੀਦਾ, ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਉਹ ਤੁਸੀਂ ਡਿਸਾਈਡ ਕਰਦੇ ਹੋ। ਫਲਾਂ ਬੰਦਾ ਮਾੜਾ ਹੈ, ਤੁਸੀਂ ਲਿਖ ਦਿੰਦੇ ਹੋ ਮਾੜਾ ਬੰਦਾ। ਫਿਰ ਤੁਸੀਂ ਇਹ ਵੀ ਲਿਖਣਾ ਚਾਹੀਦਾ ਸੀ ਵੀ ਇਹ ਪੁਲਿਸ ਦੇ ਕੇਸ ਫੇਲ ਕਿਉਂ ਹੋਇਆ ਤੇ ED ਦਾ ਕੇਸ ਕਿਉਂ ਸਕਸੀਡ ਹੋਇਆ। ਕੋਈ ਨਾ ਕੋਈ ਵਜ੍ਹਾ ਹੈ। ਪਰ ਇਹ ਫੈਕਟ ਹੈ ਕਿ ਪੁਲਿਸ ਦਾ ਕੇਸ ਫੇਲ ਹੋਇਆ, ਇੰਨੀ ਮਿਹਨਤ ਲੱਗੀ, ਇੰਨਾ ਟਾਈਮ ਲੱਗਿਆ, ਪੁਲਿਸ ਦੀ ਕ੍ਰੈਡੀਬਿਲਿਟੀ ਦੇ ਉੱਪਰ, ਸਾਖ ਦੇ ਉੱਪਰ ਵੱਟਾ ਲੱਗਿਆ, ਬੇਇੱਜ਼ਤੀ ਹੋਈ। ਜੇ ਉਹਨਾਂ ਨੂੰ ਫੀਲ ਨਹੀਂ ਹੁੰਦਾ, ਕੋਈ ਪ੍ਰੋਬਲਮ ਨਹੀਂ। ਸਾਰੇ ਵਰਲਡ ਦੇ ਵਿੱਚ ਇਹ ਗੱਲ ਗਈ ਹੈ ਕਿ ਪੁਲਿਸ ਦਾ ਕੇਸ ਫੇਲ ਹੋ ਗਿਆ। ਸਾਡੇ ਕੇਸ ਦੇ ਵਿੱਚ ਕੁਝ ਐਵੀਡੈਂਸ ਸੀਗਾ, ਅਪਾਰਟ ਫਰੋਮ ਜਿਹੜਾ ਪੁਲਿਸ ਦਾ ਕੇਸ ਸੀ, ਉਸ ਤੋਂ ਇਲਾਵਾ ਵੀ ਐਵੀਡੈਂਸ ਸੀਗਾ। ਉਹਦੇ ਵਿੱਚ ਅਸੀਂ ਕਨਵਿਕਸ਼ਨ ਵੀ ਲੈ ਕੇ ਆਏ। ਜਿਹੜੀ ਪ੍ਰਾਪਰਟੀ ਸੀ, ਇਹ ਲਾਸਟ ਈਅਰ ਦੀ ਗੱਲ ਹੈ, ਤੁਸੀਂ ਸਾਰੇ ਜਾਣਦੇ ਹੋ, ਜਿਹੜੀ ਪ੍ਰਾਪਰਟੀ ਸੀ ਸਾਰੀ ਅਟੈਚ ਹੋਈ, ਕਨਫਿਸਕੇਟ ਹੋਈ, ਜ਼ਬਤ ਹੋਈ। ਹੁਣ ਅਪੀਲ ਕਰੇ ਉਹ, ਹਾਈ ਕੋਰਟ ਕਰੇ, ਸੁਪਰੀਮ ਕੋਰਟ ਕਰੇ, ਅੱਲਾ ਦੇ ਕੋਲ ਕਰੇ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਇਨਵੈਸਟੀਗੇਟਿੰਗ ਅਫਸਰ ਦਾ ਇੰਨਾ ਕੰਮ ਸੀਗਾ, ਉਹਨੂੰ ਕਨਵਿਕਟ ਕਰਾਉਣਾ, ਉਹਨੂੰ ਸਜ਼ਾ ਕਰਾਉਣਾ। ਇਸ ਤਰੀਕੇ ਨਾਲ ਜਿਹੜੇ ਲੋਕ ਬਚ ਜਾਂਦੇ ਹੈ ਕੇਸਾਂ ਦੇ ਵਿੱਚ ਜਾਂ ਜਿਨ੍ਹਾਂ ਨੂੰ ਬਚਾਇਆ ਜਾਂਦਾ ਹੈ, ਉਹ ਸਮਾਜ ਵਾਸਤੇ, ਖਾਸ ਤੌਰ ਤੇ ਡਰੱਗ ਦੇ ਕੇਸਾਂ ਦੇ ਵਿੱਚ, ਉਹ ਠੀਕ ਨਹੀਂ। ਮੈਂ ਤੁਰਿਆ ਸੀ ਜਿਸ ਟਾਈਮ 2012 ਦੇ ਵਿੱਚ, ਮੇਰੀ ਪੋਸਟਿੰਗ ਇੱਥੇ ਨਹੀਂ ਸੀਗੀ। ਮੈਨੂੰ ਪਹਿਲਾਂ J&K ਭੇਜਿਆ ਗਿਆ। ਉੱਥੇ ਕਹਿੰਦੇ ਜੀ ਤੁਸੀਂ ਚੰਡੀਗੜ੍ਹ ਆ ਜਾਓ। ਚੰਡੀਗੜ੍ਹ ਆ ਗਏ, ਉੱਥੋਂ ਕਹਿੰਦੇ ਤੁਸੀਂ ਆਪਣਾ ਘਰ ਵਾਪਸ ਆ ਜਾਓ, ਜਲੰਧਰ ਆ ਜਾਓ, ਉੱਥੇ ਡਰੱਗ ਦੇ ਕੇਸ ਹੈਗੇ ਤੇ ਮੈਂ ਇੱਥੇ ਆ ਗਿਆ। ਇਹ ਵਾਰ ਚੈਲੰਜ ਸੀਗਾ ਕਿ ਜਿਹੜੇ ਕੇਸ ਤੁਸੀਂ ਕਰ ਰਹੇ ਹੋ, ਉਹਦੇ ਵਿੱਚ ਕਨਵਿਕਸ਼ਨ ਹੋਣਾ ਚਾਹੀਦਾ, ਸਜ਼ਾ ਹੋਣੀ ਚਾਹੀਦੀ ਹੈ, ਮਹਿਕਮੇ ਦਾ ਕੇਸ ਸਕਸੀਡ ਹੋਣਾ ਚਾਹੀਦਾ, ਨਹੀਂ ਤਾਂ ਨਮੋਸ਼ੀ ਹੁੰਦੀ ਹੈ, ਲਾਹਨਤਾਂ ਪੈਂਦੀਆਂ। ਐਨੀਵੇ, ਉਹ ਕੇਸ ਸਾਡਾ ਸਕਸੀਡ ਹੋਇਆ। ਉਸ ਤੋਂ ਬਾਅਦ ਇਹਦੇ ਨਾਲ ਜਿਹੜੇ ਬੰਦੇ ਸ਼ਾਮਿਲ ਸੀਗੇ, ਬੜੀ ਸ਼ਰਮ ਦੀ ਗੱਲ ਹੈ, ਤੁਹਾਨੂੰ ਸਾਰਾ ਪਤਾ ਹੈ, ਤੁਸੀਂ ਬੜੇ ਸੀਨੀਅਰ ਬੰਦੇ ਹੋ, ਬਹੁਤ ਸਾਲ ਤੋਂ ਹੀ ਮੈਂ ਦੇਖ ਰਿਹਾ, ਕਈ ਮਿੱਤਰ ਹੈਗੇ ਜਿਹਨਾਂ ਨੂੰ ਮੈਂ ਜਾਣਦਾ, ਬੜੇ ਬੜੇ ਸਾਲਾਂ ਤੋਂ ਰਿਪੋਰਟ ਕਰ ਰਹੇ। ਇਸ ਕੇਸ ਦੇ ਵਿੱਚ ਕੁਝ ਪੁਲਿਸ ਅਫਸਰ ਸ਼ਾਮਿਲ ਸੀਗੇ, ਉਹਨਾਂ ਪੁਲਿਸ ਅਫਸਰ ਦੇ ਖਿਲਾਫ ਕੋਈ ਐਕਸ਼ਨ ਨਹੀਂ, ਚਾਹੇ punjab police ਨੇ ਕਰਨਾ ਸੀ, ਚਾਹੇ ਭਾਰਤ ਸਰਕਾਰ ਨੇ ਕਰਨਾ ਸੀ। ਮੈਂ ਇਨਫੋਰਮੇਸ਼ਨ ਮੰਗੀ punjab police ਤੋਂ, ਉਹ ਟਾਈਮਲੀ ਮੇਰੇ ਕੋਲ ਨਹੀਂ ਆਈ। ਵੈਸੇ ਇਹ ਤਰੀਕਾ ਨਹੀਂ ਹੈਗਾ ਹਾਈ ਕੋਰਟ ਦੇ ਵਿੱਚ ਕੋਈ ਅਫਸਰ ਖੜਾ ਹੋ ਕੇ ਕੋਈ ਗੱਲ ਕਰੇ, ਪਰ ਹਾਈ ਕੋਰਟ ਨੇ ਮੈਨੂੰ ਬਲੈਸਿੰਗ ਕੀਤੀਆਂ ਸੀਗੀਆਂ ਕਿ ਤੁਸੀਂ ਬੋਲ ਸਕਦੇ ਹੋ। ਮੈਂ ਇਹ ਗੱਲ ਰੱਖੀ ਕਿ ਜੀ ਸਾਨੂੰ ਪੁਲਿਸ ਤੋਂ ਅਸਿਸਟੈਂਸ ਨਹੀਂ ਮਿਲ ਰਹੀ। ਹਾਈ ਕੋਰਟ ਨੇ ਆਰਡਰ ਕੀਤਾ ਕਿ ਜੀ ਜਿਹੜਾ ਇਹਨਾਂ ਨੂੰ ਰਿਕੁਆਇਰਡ ED ਨੂੰ ਇਨਵੈਸਟੀਗੇਸ਼ਨ ਦੇ ਵਿੱਚ, ਰਾਜਜੀਤ ਵਾਲੇ ਕੇਸ ਦੇ ਵਿੱਚ ਸਾਰਾ ਦਿਓ ਇਹਨਾਂ ਨੂੰ, ਨਾਲੇ ਮੀਟਿੰਗ ਕਰੋ ਇਹਨਾਂ ਨਾਲ। ਵਿਦਇਨ 1 ਵੀਕ ਸਾਰੀ ਇਨਫੋਰਮੇਸ਼ਨ ਆ ਗਈ, ਮੀਟਿੰਗ ਵੀ ਹੋ ਗਈ। ਅਸੀਂ ਰਾਜਜੀਤ ਦਾ ਕੇਸ ਖੋਲ੍ਹ ਲਿਆ ED Jalandhar ਦੇ ਵਿੱਚ। ਕੇਸ ਰਜਿਸਟਰ ਕਰਨ ਦੀ ਰਿਕਮੈਂਡੇਸ਼ਨ ਮੈਂ ਕਰ ਸਕਦਾ, ਪਰ ਕੇਸ ਰਜਿਸਟਰ ਕਰਨ ਦੀ ਪਰਮਿਸ਼ਨ ਉੱਪਰ ਆਉਂਦੀ ਹੈ, ਜਿਹੜੀ ਕੰਪੀਟੈਂਟ ਅਥਾਰਟੀ ਹੈ।
ਇਹ ਪ੍ਰੋਸੈਸ ਦੇ ਵਿੱਚ ਮੇਰੇ ਕੋਲੋਂ ਫਾਈਲ ਸਰਕਾਰ ਨੇ, ਭਾਰਤ ਸਰਕਾਰ ਨੇ ਦਿੱਲੀ ਟ੍ਰਾਂਸਫਰ ਕਰਤੀ। ਮੈਂ ਹੈਂਡੀਕੈਪ ਹੈ, ਮੈਂ ਕੋਈ ਐਕਸ਼ਨ ਨਹੀਂ ਕਰ ਸਕਦਾ। ਉਹਦੀ ਇੱਕ ਰਿਪੋਰਟ ਗਈ ਸੀ ਹਾਈ ਕੋਰਟ ਨੇ, ਰਿਪੋਰਟ ਜਿਹੜੀ ਹਾਈ ਕੋਰਟ ਨੂੰ ਸੌਂਪੀ, ਉਹਦੀ ਇੱਕ ਰਿਪੋਰਟ ਗਈ ਸੀ ਪੰਜਾਬ ਗਵਰਨਮੈਂਟ ਨੂੰ ਐਨਡੀਪੀਐਸ ਵਿੱਚ, ਐਨਡੀਪੀਐਸ ਐਕਟ ਦੇ ਵਿੱਚ ਇਨਵੈਸਟੀਗੇਸ਼ਨ ਕਰਨ ਵਾਸਤੇ। ਉਹ ਰਿਪੋਰਟ ਦੇ ਉੱਪਰ ਉਸ ਟਾਈਮ ਦਾ ਜਿਹੜਾ ਮੁੱਖ ਮੰਤਰੀ ਸੀ, ਜਿਹੜਾ ਆਪਣੇ ਆਪ ਨੂੰ ਬੜਾ ਕੈਪਟਨ ਤੇ ਬ੍ਰਿਗੇਡੀਅਰ ਤੇ ਜਨਰਲ ਪਤਾ ਨਹੀਂ ਕੀ ਕੀ ਕਹਿੰਦਾ, 4 ਸਾਲ ਤੱਕ ਉਸ ਬੰਦੇ ਨੇ ਉਸ ਰਿਪੋਰਟ ਦੇ ਉੱਪਰ ਕੋਈ ਕੰਮ ਨਹੀਂ ਕੀਤਾ। ਇਹ ਗੱਲ ਉਹਨੂੰ ਐਕਸਪਲੇਨ ਕਰਨੀ ਪਏਗੀ ਲੋਕਾਂ ਨੂੰ ਕਿ 4 ਸਾਲ ਤੱਕ ਤੁਸੀਂ 17 ਤੋਂ ਲੈ ਕੇ ਬੈਠੇ ਹੋ ਉੱਥੇ 21 ਤੱਕ, ਪਤਾ ਨਹੀਂ 21, ਪਤਾ ਨਹੀਂ ਜੁਲਾਈ ਅਗਸਤ ਵਿੱਚ ਚਲ ਗਏ, ਜੁਲਾਈ ਅਗਸਤ 21 ਤੱਕ ਉਸ ਟਾਈਮ ਦੇ ਮੁੱਖ ਮੰਤਰੀ ਜ਼ਿੰਮੇਵਾਰ ਨੇ। ਜਿਹੜਾ ਅਪਰਾਧੀ ਸੀਗਾ ਡਰੱਗ ਦੇ ਵਿੱਚ ਰਾਜਜੀਤ ਸਿੰਘ AIG, ਉਸ ਨੂੰ ਉਸ ਟਾਈਮ ਦੇ ਮੁੱਖ ਮੰਤਰੀ ਦੇ ਅੰਡਰ ਜਿਹੜਾ ਸਟਾਫ ਸੀ ਜਾਂ ਜੋ ਵੀ ਅਫਸਰ ਸੀਗੇ, ਉਹ ਪ੍ਰੋਟੈਕਸ਼ਨ ਦੇ ਰਹੇ ਸੀ। ਉਸ ਟਾਈਮ ਦੀ ਪੰਜਾਬ ਸਰਕਾਰ ਨੇ, ਭਾਰਤ ਸਰਕਾਰ ਦੇ ਜਿਹੜੇ ਅਫਸਰ ਸੀਗੇ ED ਦੇ ਵਿੱਚ, ਉਹਨਾਂ ਨਾਲ ਕਨਾਈਵੈਂਸ ਕਰਕੇ ਮੇਰੇ ਕੋਲੋਂ ਕੇਸ ਟ੍ਰਾਂਸਫਰ ਕਰਕੇ ਦਿੱਲੀ ਲੈ ਗਏ। ਉਹਦੇ ਵਿੱਚ ਦਿੱਲੀ ਵਾਲਿਆਂ ਨੇ ਕੋਈ ਐਕਸ਼ਨ ਨਹੀਂ ਕੀਤਾ, ਪੰਜਾਬ ਗਵਰਨਮੈਂਟ ਨੇ ਕੋਈ ਐਕਸ਼ਨ ਨਹੀਂ ਕੀਤਾ। captain amrinder singh ਸੀਗਾ ਸੀ ਚੀਫ ਮਿਨਿਸਟਰ 4 ਸਾਲ, 4.5 ਸਾਲ, ਕੋਈ ਐਕਸ਼ਨ ਨਹੀਂ। ਜਿਸ ਟਾਈਮ ਉਹ ਖਤਮ ਹੋ ਗਿਆ, ਅਗਲੀ ਸਰਕਾਰ, ਇਹ ਜਿਹੜੀ ਆ ਕ੍ਰਾਂਤੀਕਾਰੀ ਸਰਕਾਰ ਜਿਹੜੇ ਕਹਿੰਦੇ ਆ ਨਾ ਬਦਲਾਅ ਵਾਲੀ, ਇਹ ਸਰਕਾਰ ਆਈ, ਇੱਕੋ ਕੰਮ ਇਹਨਾਂ ਨੇ ਬੈਟਰ ਕੀਤਾ, ਚੰਗਾ ਕੰਮ ਕੀਤਾ। ਉਸ ਤੋਂ ਬਾਅਦ ਇਹਨੇ ਮਾੜੇ ਕੰਮ ਕਰਨੇ ਸ਼ੁਰੂ ਕੀਤੇ। ਉਸ DIG ਨੂੰ, AIG ਨੂੰ ਸਸਪੈਂਡ ਕੀਤਾ, ਡਿਸਮਿਸ ਕੀਤਾ, ਪਰ ਉਹਦੀ ਇਨਵੈਸਟੀਗੇਸ਼ਨ ਨਹੀਂ ਕੀਤੀ। ਅੱਜ ਉਹ ਭਾਈ ਸਾਹਿਬ ਕਿੱਥੇ ਨੇ, ਉਹ AIG, ਕੋਈ ਕਿਸੇ ਨੂੰ ਪਤਾ ਨਹੀਂ। ਇਸ ਤਰ੍ਹਾਂ ਕੋਈ ਸਰਕਾਰ ਨਹੀਂ ਚੱਲਦੀ, ਇਸ ਤਰ੍ਹਾਂ ਕੋਈ ਦੇਸ਼ ਨਹੀਂ ਚੱਲਦਾ। ਇਹ ਸ਼ਰਮ ਹੈ, ਲਾਹਨਤ ਹੈ ਉਹਨਾਂ ਅਥਾਰਟੀਆਂ ਦੇ ਉੱਪਰ ਜਿਨ੍ਹਾਂ ਦੀ ਡਿਊਟੀ ਸੀਗੀ ਕੰਮ ਕਰਨ ਦੀ, ਤੇ ਤੁਸੀਂ ਨਹੀਂ ਕਰ ਸਕਦੇ, go and sit at home, ਕੋਈ ਹੋਰ ਆਊਗਾ। ਜਿਹੜੇ ਵਰਲਡ ਦੇ ਦੇਸ਼ਾਂ ਨੇ ਤਰੱਕੀ ਕੀਤੀ ਹੈ, ਉਹਨਾਂ ਨੇ ਕਾਨੂੰਨ ਦੇ ਮੁਤਾਬਕ ਕੰਮ ਕੀਤਾ ਹੈ। ਚਾਹੇ ਕਿਸੇ ਬੰਦੇ ਦੀ, ਅਫਸਰ ਦੀ, ਲੀਡਰ ਦੀ ਜਾਨ ਚਲੀ ਜਾਏ, ਉਹਨਾਂ ਨੇ ਕੰਮ ਕੀਤਾ ਹੈ। ਪਰ ਜੇ ਤੁਸੀਂ ਪੈਸੇ ਕਮਾਉਣ ਵਾਸਤੇ ਬੈਠੇ ਹੋ, ਟਾਈਮ ਪਾਸ ਕਰਨ ਵਾਸਤੇ ਬੈਠੇ ਹੋ, ਫਿਰ ਲਾਹਨਤ ਹੈ ਉਸ ਮੁਲਕ ਦੇ ਉੱਪਰ, ਉਸ ਸਟੇਟ ਦੇ ਉੱਪਰ ਤੇ ਉਹ ਜਿਹੜੇ ਅਥਾਰਟੀ ਉਹਨਾਂ ਦੇ ਉੱਪਰ। ਉਹ ਬੰਦਾ AIG level ਦਾ ਬੰਦਾ ਪੰਜਾਬ ਸਰਕਾਰ ਨੂੰ ਅੱਜ ਤੱਕ ਨਹੀਂ ਮਿਲਿਆ, ਇਸ ਬਦਲਾਅ ਵਾਲੀ ਸਰਕਾਰ ਨੂੰ ਅੱਜ ਤੱਕ AIG ਨਹੀਂ ਮਿਲਿਆ। ਵੈਸੇ ਕਹਿੰਦੇ ਜੀ ਪੁਲਿਸ ਵਾਲੇ ਡੱਡੂ ਨੂੰ ਵੀ ਲੱਭ ਲੈਂਦੇ ਆ, ਖੁੱਡਾਂ ਚੋਂ ਕੱਢ ਲੈਂਦੇ ਨੇ, ਉਹ ਕਿਹੜੀ ਖੁੱਡ 'ਚ ਵੜਿਆ ਹੋਇਆ? ਲਾਹਨਤ ਨੰਬਰ 1 ਇਹ ਸਰਕਾਰ ਦੀ। ਹੋਰ ਵੀ ਬਹੁਤ ਨੇ। ਡਰੱਗ ਕੇਸ ਦੇ ਵਿੱਚ ਸਭ ਹਮਾਮ ਮੇਂ ਨੰਗੇ ਹੈ, ਕਿਸੇ ਨੇ ਪ੍ਰੋਪਰ ਕੰਮ ਨਹੀਂ ਕੀਤਾ ਜਾਂ ਕੰਮ ਕਰਨ ਨਹੀਂ ਦਿੱਤਾ ਗਿਆ। ਜਿਹੜੀ ਰਿਪੋਰਟ ਜਾਂਦੀ ਹੈ, ਮੈਂ ਕੱਲ੍ਹ ਇੱਕ ਐਕਸ ਚੀਫ ਮਿਨਿਸਟਰ ਦਾ ਇੰਟਰਵਿਊ ਸੁਣ ਰਿਹਾ ਸੀ, that was shameful. ਤੁਹਾਡੇ ਭਰਾਵਾਂ ਨੇ, ਕਿਸੇ ਪ੍ਰੈਸ ਦੇ ਮਿੱਤਰ ਨੇ ਪੁੱਛਿਆ ਵੀ ਉਹਨਾਂ ਨੂੰ, ਮੁੜ ਕੇ ਪੁੱਛਿਆ ਵੀ ਤੁਸੀਂ ਲੱਕ ਤੋੜਨ ਦੀ ਗੱਲ ਕੀਤੀ ਸੀ? ਉਹ ਕਹਿੰਦਾ ਮੈਂ ਲੱਕ ਤੋੜਨ ਦੀ ਗੱਲ ਕੀਤੀ ਸੀ, ਮੈਂ ਖਤਮ ਕਰਨ ਦੀ ਗੱਲ ਨਹੀਂ ਕੀਤੀ ਸੀ। ਤੁਸੀਂ ਕਿਹਨਾਂ ਨੂੰ ਬੇਵਕੂਫ ਬਣਾ ਰਹੇ ਭਾਈ? ਉਹ ਕਹਿੰਦਾ ਮੈਂ ਡਰੱਗ ਖਤਮ ਕਰਨ ਦੀ ਗੱਲ ਨਹੀਂ ਸੀ ਕੀਤੀ, ਲੱਕ ਤੋੜਨ ਦੀ ਗੱਲ ਕੀਤੀ ਸੀ।
ਫਿਰ ਲੱਕ ਤੋੜਨਾ ਅਲੱਗ ਗੱਲ ਹੈ। ਇਹਦਾ ਮਤਲਬ ਤੂੰ ਡਰੱਗ ਖਤਮ ਨਹੀਂ ਕਰਨਾ ਚਾਹੁੰਦਾ, ਲੱਕ ਤੋੜਨਾ ਚਾਹੁੰਦਾ। ਲੱਕ ਤਾਂ ਤੋੜਿਆ ਨਹੀਂ ਤੂੰ। ਰਾਜਜੀਤ ਸਿੰਘ ਤੇਰੇ ਅੰਡਰ ਕੰਮ ਕਰ ਰਿਹਾ ਸੀ। ਰਾਜਜੀਤ ਸਿੰਘ ਦੇ ਉੱਪਰ ਵੀ ਅਫਸਰ ਸੀਗੇ। ਜੇ ਇਨਵੈਸਟੀਗੇਸ਼ਨ ਹੁੰਦੀ, ਉਹਦੇ ਉੱਪਰ ਜਿਹੜੇ ਡੀਆਈਜੀ ਸੀ, ਆਈਜੀ ਸੀ, ਡੀਜੀਪੀ ਸੀ, ਜਿਹੜੇ ਵੀ ਸੀ ਕੋਈ ਬੰਦੇ, ਉਹਨਾਂ ਦੇ ਨਾਂ ਆਉਣੇ ਚਾਹੀਦੇ ਸੀ ਉਸ ਟਾਈਮ, ਉਹ ਹੁੰਦੀ ਇਨਵੈਸਟੀਗੇਸ਼ਨ। ਨਾ ਉਹ ਰਾਜੇ ਦੀ ਸਰਕਾਰ ਲੈ ਕੇ ਆਈ, ਜਿਹੜਾ ਸੋ ਕਾਲਡ ਰਾਜਾ ਕਹਿੰਦਾ। ਅੱਜ ਕੱਲ੍ਹ ਜਿਹੜੇ ਵੀ ਰਾਜਾ ਆਪਣੇ ਆਪ ਨੂੰ ਅਖਵਾਉਂਦੇ ਆ, ਉਹ ਦੇਸ਼ ਦੇ ਦੁਸ਼ਮਣ ਨੇ, ਕਿਉਂਕਿ ਰਾਜਸ਼ਾਹੀ ਖਤਮ ਹੋ ਚੁੱਕੀ ਹੈ 1947 ਤੋਂ ਬਾਅਦ, ਕੋਈ ਰਾਜਾ ਨਹੀਂ, ਸਾਰੇ ਆਮ ਨਾਗਰਿਕ ਹੈ। ਕਨਸਟੀਟਿਊਸ਼ਨ ਦੇ ਮੁਤਾਬਕ ਸਾਰੇ ਆਮ ਨਾਗਰਿਕ। ਜਿਹੜਾ ਕਿਸੇ ਨੂੰ ਰਾਜਾ ਕਹਿੰਦਾ, ਉਹ ਵੀ ਅਪਰਾਧੀ, ਜਿਹੜਾ ਕਹਿਲਾਉਂਦਾ ਹੈ ਉਸ ਤੋਂ ਜ਼ਿਆਦਾ ਵੱਡਾ ਅਪਰਾਧੀ। ਉਹ ਕੋਈ ਰਾਜਾ ਨਹੀਂ, ਪਬਲਿਕ ਸਰਵੈਂਟ ਹੈ, ਸਾਰੇ ਕਾਨੂੰਨ ਉਹਦੇ ਉੱਪਰ ਲਾਗੂ ਹੁੰਦੇ ਆ। ਉਸ ਬੰਦੇ ਨੇ 4 ਸਾਲ ਤੱਕ ਉਸ ਬੰਦੇ ਦੇ ਕੋਈ ਖਿਲਾਫ ਕੋਈ ਐਕਸ਼ਨ ਨਹੀਂ ਕੀਤਾ ਤੇ ਉਹ ਕਹਿੰਦਾ ਮੈਂ ਲੱਕ ਤੋੜਨ ਵਾਸਤੇ ਕਹੀ ਸੀ ਗੱਲ। ਐਨੀਵੇ, ਅੱਜ ਕੱਲ੍ਹ ਉਹ ਜ਼ਿਆਦਾ ਐਕਟਿਵ ਹੋ ਰਹੇ ਕਿ ਜੇ ਅਸੀਂ ਜਿੱਤ ਕੇ ਫਿਰ ਜਾਵਾਂਗੇ। ਤੁਸੀਂ ਇਹ ਜੇ ਡਰੱਗ ਵਾਲਿਆਂ ਨੂੰ ਆਪਣੇ ਪ੍ਰੋਟੈਕਸ਼ਨ ਦੇ ਵਿੱਚ ਰੱਖੋਗੇ, ਫਿਰ ਜਿੱਤੋਗੇ ਤੇ ਪੰਜਾਬ ਦੀ ਪਬਲਿਕ ਨੂੰ ਪਰਮਾਤਮਾ ਬਚਾਏ। ਫਿਰ ਤੁਹਾਡੀ ਡਿਊਟੀ ਸੀ ਉਸ ਟਾਈਮ ਤੇ, ਜਿਹੜਾ ਡੀਜੀਪੀ ਸੀ, ਕੋਈ ਵੀ ਸੀ, ਉਹਨਾਂ ਦੀ ਵੀ ਡਿਊਟੀ ਸੀ। ਤੇਰੇ ਅੰਡਰ ਜਿਹੜਾ AIG ਹੈ, ਉਹ ਕੀ ਕੰਮ ਕਰ ਰਿਹਾ ਹੈ? ਇਹਨਾਂ ਦੀ ਵਿਜੀਲੈਂਸ ਡਿਪਾਰਟਮੈਂਟ ਬਣਿਆ ਹੋਇਆ, ਸਾਡੇ ਉੱਪਰ ਵੀ ਵਿਜੀਲੈਂਸ ਮਹਿਕਮੇ ਬਣੇ ਹੋਏ। ਸਾਡੀ ਕਿੰਨੀ ਪ੍ਰਾਪਰਟੀ ਹੈ, ਅਸੀਂ ਕੀ ਕਰਦੇ ਹਾਂ, ਅਸੀਂ ਕੀ ਅਸੈਟ ਸਾਡੇ ਬਣਾਉਂਦੇ ਹਾਂ, ਉਹਦਾ ਸਾਨੂੰ ਇੰਟੀਮੇਸ਼ਨ ਦੇਣੀ ਪੈਂਦੀ ਹੈ। ਜੇ ਅਸੀਂ ਨਹੀਂ ਦਿੰਦੇ ਤਾਂ ਉਹ ਡਿਪਾਰਟਮੈਂਟ ਮੰਗ ਲੈਂਦਾ ਕਿ ਦੱਸੋ ਜੀ ਆਹ ਤੁਸੀਂ ਕਿੱਥੋਂ ਲੈ ਕੇ ਆਏ। ਤੇ ਤੁਹਾਡੇ ਅੰਦਰ ਜਿਹੜੇ ਆਈਜੀ, ਡੀਆਈਜੀ, ਇਹ ਹੁਣ ਤੱਕ ਇੱਕ ਡੀਆਈਜੀ ਫੜਿਆ ਗਿਆ, ਉਹਦੇ ਉੱਪਰ ਆਪਾਂ ਬਾਅਦ ਚ ਆਵਾਂਗੇ। ਸੋ ਡਰੱਗ ਦੇ ਉੱਪਰ ਇਹ ਬੰਦਿਆਂ ਦਾ, ਚਾਹੇ ਕੈਪਟਨ ਦੀ ਸਰਕਾਰ ਸੀ, ਉਸ ਤੋਂ ਪਹਿਲਾਂ ਦੀ ਜਿਹੜੀ ਸਰਕਾਰ ਸੀਗੀ, ਉਹ ਸਾਰਿਆਂ ਨੂੰ ਪਤਾ ਹੈ। ਉਹਨਾਂ ਦੇ ਇੱਕ ਮੰਤਰੀ ਨੂੰ ਸੱਦਿਆ ਗਿਆ, ਇੰਟਰੋਗੇਸ਼ਨ ਇੱਕ ਦਿਨ ਕੀਤਾ ਗਿਆ 5-7 ਘੰਟੇ। ਤੁਸੀਂ ਕਾਫੀ ਲੋਕ ਤੁਹਾਡੇ ਸ਼ਾਮਿਲ ਸੀਗੇ ਉੱਥੇ, ਦੇਖਣ ਸੀ ਉਹ ਨਜ਼ਾਰਾ। 5-7 ਦਿਨ ਬਾਅਦ ਮੇਰੀ ਟ੍ਰਾਂਸਫਰ ਕੀਤੀ ਗਈ। ਇੱਕ ਸਾਲ ਹਾਈ ਕੋਰਟ ਦੇ ਵਿੱਚ ਡੇਟ ਲੱਗਦੀ ਰਹੀ। ਭਾਰਤ ਸਰਕਾਰ ਕਹਿੰਦੀ ਇਹ ਬੰਦੇ ਨੂੰ ਅਸੀਂ ਇੱਥੇ ਨਹੀਂ ਰੱਖਣਾ, ਅਸੀਂ ਕਲਕੱਤੇ ਭੇਜਣਾ ਹੈ। ਉਹ ਭਾਈ, ਜਿਹੜਾ ਬੰਦਾ, ਇਹ ਸੁਪਰੀਮ ਕੋਰਟ ਦੇ ਜਜਮੈਂਟਸ ਨੇ, ਜੇ ਕੋਈ ਇਨਵੈਸਟੀਗੇਸ਼ਨ ਕੋਈ ਅਫਸਰ ਕਰ ਰਿਹਾ ਹੈ, ਅੱਜ ਦੇ ਨਹੀਂ ਹੈਗੇ ਰੂਲਿੰਗ, ਇਹ ਬਹੁਤ ਪਹਿਲਾਂ ਦੇ ਰੂਲਿੰਗ ਨੇ, 15-20 ਸਾਲ ਪਹਿਲਾਂ ਦੇ ਰੂਲਿੰਗ ਨੇ, ਜਿਸ ਟਾਈਮ ਮੈਂ ਦਿੱਲੀ ਸੀਗਾ 95 ਤੋਂ ਬਾਅਦ। ਜੇ ਕੋਈ ਅਫਸਰ ਕਿਸੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਹੈ, ਉਹਨੂੰ ਵਿਦਆਊਟ ਐਨੀ ਗਰਾਊਂਡ, ਜੇ ਉਹਦੇ ਉੱਪਰ ਕੋਈ ਗਰਾਊਂਡ ਹੈ ਮਿਸਕੰਡਕਟ ਦਾ, ਫਿਰ ਤੁਸੀਂ ਹਟਾ ਸਕਦੇ ਹੋ, ਅਦਰਵਾਈਜ਼ ਨਹੀਂ। ਨੰਬਰ 2, ਜੇ ਹਾਈ ਕੋਰਟ ਮੋਨੀਟਰਿੰਗ ਕਰ ਰਿਹਾ ਕੇਸ ਦੀ, ਤੇ ਫਿਰ ਹਾਈ ਕੋਰਟ ਦੀ ਪਰਮਿਸ਼ਨ ਤੋਂ ਬਿਨਾਂ ਤੁਸੀਂ ਉਹਨੂੰ ਟ੍ਰਾਂਸਫਰ ਨਹੀਂ ਕਰ ਸਕਦੇ। ਕੋਈ ਮਿਸਕੰਡਕਟ ਦਾ ਕੇਸ ਨਹੀਂ ਸੀ, ਹਾਈ ਕੋਰਟ ਦੀ ਮੋਨੀਟਰਿੰਗ ਸੀ, ਤੁਸੀਂ ਹਾਈ ਕੋਰਟ ਤੋਂ ਪਰਮਿਸ਼ਨ ਨਹੀਂ ਲਈ। ਇਹ ਜੱਜ ਸਾਹਿਬ ਹੁਣ ਚੀਫ ਜਸਟਿਸ ਬਣਨ ਜਾ ਰਹੇ 24 ਤਰੀਕ ਨੂੰ, ਸੂਰਯਕਾਂਤ ਸਾਹਿਬ। ਇਹਨਾਂ ਦੀ ਬੈਂਚ ਨੇ ਜਦ ਤੱਕ ਇਹ ਸੀਗੇ 2018 ਤੱਕ, ਉਸ ਤੋਂ ਬਾਅਦ 2021 ਤੱਕ ਸਟੇ। ਭਾਰਤ ਸਰਕਾਰ ਨੇ ਕਿਹਾ ਜੀ, "How long you will keep this officer here?" High court ਨੂੰ ਕਹਿੰਦੀ ਭਾਰਤ ਸਰਕਾਰ, ਤੇ ਜੱਜ ਸਾਹਿਬ ਕਹਿੰਦੇ, "He will remain here as long as he required in Punjab." ਇਹ ਤੋਂ ਜ਼ਿਆਦਾ ਨਾਲਾਇਕੀ ਕੁਝ ਨਹੀਂ ਹੋ ਸਕਦੀ। ਇੱਕ ਬੰਦੇ ਨੂੰ ਬਚਾਉਣ ਵਾਸਤੇ ਤੁਸੀਂ ਹਾਈ ਕੋਰਟ ਦੇ ਵਿੱਚ ਆਪਣੀ ਬੇਇੱਜ਼ਤੀ ਕਰਵਾ ਰਹੇ ਹੋ। ਇਹ ਕਦੇ ਮੈਂ ਨਹੀਂ ਦੇਖਿਆ ਮੇਰੇ ਕੈਰੀਅਰ ਦੇ ਵਿੱਚ ਕਿ ਕਿਸੇ ਅਫਸਰ ਨੂੰ 7 ਸਾਲ ਤੱਕ ਸਟੇ ਰੱਖਿਆ ਹੋਇਆ ਹਾਈ ਕੋਰਟ ਨੂੰ, ਸਰਕਾਰ ਦੀ ਮਰਜ਼ੀ ਦੇ ਬਗੈਰ ਕਿਸੇ ਪੋਸਟਿੰਗ ਦੇ ਉੱਪਰ ਰੱਖਿਆ ਹੋਵੇ, ਮੈਂ ਨਹੀਂ ਦੇਖਿਆ। 2, 4, 6 ਮਹੀਨੇ ਹੋ ਸਕਦਾ। ਸਾਡੇ ਵੀ ਅਫਸਰ ਸੀਗੇ ਦਿੱਲੀ, ਉਹਨਾਂ ਨੂੰ 6 ਮਹੀਨੇ ਰੱਖਿਆ ਸਰਕਾਰ ਨੇ ਮਜਬੂਰੀ 'ਚ, ਸੁਪਰੀਮ ਕੋਰਟ ਦਾ ਆਰਡਰ ਸੀ। ਐਨੀਵੇ, ਅਸੀਂ ਵਾਪਸ ਇੱਥੇ ਆਉਣੇ। ਡਰੱਗ ਦੇ ਕੇਸ ਦੇ ਉੱਪਰ ਬਹੁਤ ਬੰਦੇ ਬਚੇ। ਮੈਂ ਤੁਹਾਨੂੰ ਦੋ ਐਗਜ਼ਾਮਪਲ ਦਿੱਤੀਆਂ। ਸੋਸ਼ਲ ਜਿਹੜਾ ਫੈਬਰਿਕ ਹੈ, ਉਹ ਤਾਰ-ਤਾਰ ਹੈ ਪਿੰਡਾਂ ਦੇ ਵਿੱਚ। ਤੁਸੀਂ ਆਪ ਕਾਫੀ ਲੋਕ ਤੁਸੀਂ ਪਿੰਡਾਂ ਦੇ ਵਿੱਚ ਪਿੰਡਾਂ ਚ ਆਉਂਦੇ ਹੋ, ਉਹ ਤਾਰ-ਤਾਰ ਹੈ, ਫੈਮਿਲੀ ਲਾਈਫ ਤਬਾਹ ਹੈ, ਪੇਰੈਂਟਸ ਦੀ ਕੋਈ ਕਦਰ ਨਹੀਂ, ਕੁੱਟਦੇ ਆ, ਮਾਰਦੇ ਪੇਰੈਂਟਸ ਨੂੰ ਬੱਚੇ ਜਿਹੜੇ ਪੈਸੇ ਨਹੀਂ ਦਿੰਦੇ ਬੱਚਿਆਂ ਨੂੰ ਡਰੱਗ ਵਾਸਤੇ। ਉਹਦੇ ਵਿੱਚ ਤੁਸੀਂ ਕਹਿੰਦੇ ਹੋ ਜੀ ਅਸੀਂ ਨਸ਼ਿਆਂ ਦੇ ਵਿਰੁੱਧ ਜੰਗ ਛੇੜਤਾ। ਜੰਗ ਛੇੜਨ ਨਾਲ ਨਹੀਂ ਜੀ, ਤੁਸੀਂ ਬੰਦੇ ਜਿਹੜੇ ਮਰ ਰਹੇ ਨਸ਼ਿਆਂ ਤੋਂ, ਉਹਨਾਂ ਨੂੰ ਬਚਾਉਣਾ, ਜਾਨ ਬਚਾਣੀ ਹੈ। ਤੁਸੀਂ ਸਿਰਫ ਜੰਗ ਛੇੜ ਕੇ ਤੇ 5-10 ਕਿਲੋ ਜਾਂ 1000 ਕਿਲੋ ਜਾਂ 2000 ਕਿਲੋ ਡਰੱਗ ਫੜ ਕੇ ਤੁਸੀਂ ਆਪਣੀ ਪਿੱਠ ਨਹੀਂ ਉਹ ਕਰ ਸਕਦੇ। ਤੁਸੀਂ ਬੰਦਿਆਂ ਦੀ ਜਾਨ ਬਚਾਣੀ ਹੈ। ਉਸ ਤੋਂ ਇਲਾਵਾ ਜਿਹੜਾ ਅੱਜਕੱਲ੍ਹ ਬਹੁਤ ਚੱਲਿਆ ਹੋਇਆ, ਬੜਾ ਲੋਕ ਆਪਣੇ ਮੂੰਹ ਜਿੱਦਾਂ ਕਹਿੰਦੇ ਆ ਜੀ ਸ਼ਾਬਾਸ਼ ਕਰ ਰਹੇ, ਗੈਂਗਸਟਰ। ਮੈਂ ਥੋੜ੍ਹਾ ਜਿਹਾ ਕਲੀਅਰ ਕਰਦਾ, ਨਸ਼ਾ ਵਾਲੇ ਬੰਦੇ ਗੈਂਗਸਟਰ ਉਹਦੇ ਵਿੱਚ ਸ਼ਾਮਿਲ ਨੇ, ਉਹ ਹੀ ਅੱਤਵਾਦੀਆਂ ਦੇ ਵਿੱਚ ਸ਼ਾਮਿਲ ਨੇ, ਕਈ ਤਰ੍ਹਾਂ ਦੇ ਸਮਗਲਰ ਹੈ, ਉਹ ਵੀ ਸ਼ਾਮਿਲ ਨੇ। ਹੁਣ ਜਿਹੜੇ ਗੈਂਗਸਟਰ ਤੇ ਡਰੱਗ ਵਾਲੇ ਤੇ ਐਂਟੀ ਇੰਡੀਆ ਐਲੀਮੈਂਟ ਸਾਰੇ ਦੇ ਸਾਰੇ ਇਕੱਠੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਇੱਥੇ ਜਾਂ ਉੱਥੇ। ਇਹਨਾਂ ਦੇ ਵਿੱਚ ਕੋਈ ਡਿਸਟਿੰਕਸ਼ਨ ਨਹੀਂ ਰਹਿ ਗਿਆ ਹੁਣ। ਇਹ ਪੁਰਾਣੀ ਗੱਲ ਨਹੀਂ ਰਹੀ ਹੁਣ ਕਿ ਜੀ ਸੋਨੇ ਦਾ ਸਮਗਲਰ ਅਲੱਗ ਹੁੰਦਾ ਹੈ, ਅੱਤਵਾਦੀ ਅਲੱਗ ਹੁੰਦੇ ਹੈ ਤੇ ਟੈਰਰਿਸਟ ਅਲੱਗ ਹੁੰਦੇ ਹੈ, ਉਹ ਨਹੀਂ ਹੈਗਾ। ਹੁਣ ਸਿਰਫ ਇੱਕੋ ਚੀਜ਼ ਹੈ, ਕ੍ਰਾਈਮ। ਜਿੱਥੋਂ ਫੰਡ ਮਿਲਦੇ ਹੈ, ਸਭ ਤੋਂ ਜ਼ਿਆਦਾ ਫੰਡ ਮਿਲਣ ਦਾ ਜਿਹੜਾ ਸਕੋਪ ਹੈ ਸਾਰੇ ਵਰਲਡ ਦੇ ਵਿੱਚ, ਉਹ ਹੈਗਾ ਡਰੱਗਸ, ਜਿਹੜਾ ਮਰਜ਼ੀ ਕੰਟਰੀ ਹੋਵੇ ਵਰਲਡ ਦਾ। ਸੋ ਇਹ ਜਿਹੜੇ ਗੈਂਗਸਟਰਸ ਨੂੰ ਮਾਰ ਰਹੇ ਹੈ ਫੇਕ ਐਨਕਾਊਂਟਰ ਦੇ ਵਿੱਚ, ਕਿਸੇ ਪਬਲਿਕ ਅਥਾਰਟੀ ਨੂੰ ਕੋਈ ਐਜ਼ ਪਰ ਲਾ ਅਥਾਰਟੀ ਨਹੀਂ ਹੈਗੀ, ਲੀਗਲ ਅਥਾਰਟੀ ਨਹੀਂ ਹੈਗੀ ਕਿ ਉਹ ਕਿਸੇ ਅਪਰਾਧੀ ਨੂੰ ਮਾਰੂਗਾ। ਉਹਦਾ ਸਿਰਫ ਕੰਮ ਇਹ ਹੈ ਅਪਰਾਧ ਨੂੰ ਪ੍ਰੀਵੈਂਟ ਕਰਨਾ, ਅਪਰਾਧੀ ਨੂੰ ਫੜਨਾ, ਜੇ ਅਪਰਾਧ ਹੋਇਆ ਤਾਂ ਫੜ ਕੇ ਐਜ਼ ਪਰ ਲਾ ਕਾਨੂੰਨ ਦੇ ਸਾਹਮਣੇ ਪੇਸ਼ ਕਰਨਾ, ਇਸ ਤੋਂ ਜ਼ਿਆਦਾ ਨਹੀਂ।
ਸਰ, ਇਹ ਪੰਜਾਬ, ਸਿਰਫ ਪੰਜਾਬ ਦੇ ਐਨਕਾਊਂਟਰ ਦੀ ਗੱਲ ਕਰ ਰਹੇ, ਕਿਸੇ ਹੋਰ ਵੀ ਸਟੇਟ?
ਨਹੀਂ, ਮੈਂ ਸਾਰਿਆਂ ਦੀ ਗੱਲ ਕਰਦਾ ਹਾਂ। ਪਰ ਇੱਥੇ ਸਾਡੇ ਕੀ ਹੋ ਰਿਹਾ ਕਿ ਇੱਥੇ ਕਿਸੇ ਬੰਦੇ ਨੂੰ ਮਾਰੋ ਜੀ, ਫੜ ਲਓ ਜੀ ਤੇ ਮਾਰ ਲਿਆ ਜੀ ਐਨਕਾਊਂਟਰ ਦੇ ਵਿੱਚ। ਐਨਕਾਊਂਟਰ ਜਿਹੜਾ ਹੈ ਹੋ ਸਕਦਾ ਹੈ, there is no doubt, ਕਿਉਂਕਿ ਅਪਰਾਧੀ ਅਪਰਾਧੀ ਹੁੰਦੇ, ਐਨਕਾਊਂਟਰ ਪੁਲਿਸ ਦੇ ਉੱਪਰ ਫਾਇਰਿੰਗ ਕਰ ਸਕਦੇ, ਪਰ ਇਹ ਪੁਲਿਸ ਨੇ ਦੇਖਣਾ ਕਿਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਬਚਾਉਣਾ ਹੈ ਤੇ ਨਾਲੇ ਅਪਰਾਧੀ ਨੂੰ ਕਾਬੂ ਕਰਨਾ ਹੈ।
ਇਹ ਜਿਹੜਾ ਤੁਸੀਂ ਬੰਦੇ ਮਾਰੀ ਜਾਂਦੇ ਹੋ, ਅਪਰਾਧੀਆਂ ਨੂੰ ਮਾਰਨ ਨਾਲ ਇਹ ਸਾਰਾ ਵਰਲਡ ਦੇ ਵਿੱਚ ਤੁਸੀਂ ਝਾਤ ਮਾਰ ਕੇ ਦੇਖੋ, ਕਿਸੇ ਅਪਰਾਧੀ ਨੂੰ ਮਾਰ ਕੇ ਅਪਰਾਧ ਖਤਮ ਨਹੀਂ ਹੁੰਦਾ। ਕਾਨੂੰਨ ਦੇ ਮੁਤਾਬਕ ਤੁਸੀਂ ਅਪਰਾਧ ਨੂੰ ਖਤਮ ਕਰਨਾ ਹੈ। ਉਸ ਤੋਂ ਇਲਾਵਾ ਇਹਨਾਂ ਨੇ, ਇਹ ਸਰਕਾਰ ਨੇ ਨਹੀਂ, ਪਹਿਲਾਂ ਪਿਛਲੇ 15-20 ਸਾਲ ਦੀ ਜਿਹੜੀ ਸਰਕਾਰ ਹੈ, ਉਹ ਜਿਹੜੀ ਵੀ ਆਈਆਂ, ਉਹਨਾਂ ਦਾ ਇੱਕ ਬੇਸ਼ਰਮੀ ਹੈ, ਲਾਹਨਤ ਹੈ ਉਹਨਾਂ ਦੇ ਉੱਪਰ। ਜਸਟਿਸ ਕੁਲਦੀਪ ਸਿੰਘ ਕਮਿਸ਼ਨ ਦੀ ਇੱਕ ਰਿਪੋਰਟ ਆਈ ਸੀ ਲੌਂਗ ਬੈਕ ਕਿ ਜੀ ਚੰਡੀਗੜ੍ਹ ਦੇ ਆਲੇ ਦੁਆਲੇ ਜਿਹੜੀ ਫੋਰੈਸਟ ਲੈਂਡ ਹੈ ਜਾਂ ਸਰਕਾਰੀ ਲੈਂਡ ਹੈ, ਉਸ ਲੈਂਡ ਦੇ ਉੱਪਰ ਇਲੀਗਲ ਕਬਜ਼ਾ ਕੀਤਾ ਹੋਇਆ, ਉੱਥੇ ਕੋਈ ਕੰਸਟਰਕਸ਼ਨ ਨਹੀਂ ਹੋ ਸਕਦੀ। ਜਸਟਿਸ ਕੁਲਦੀਪ ਸਿੰਘ ਕਮਿਸ਼ਨ ਦੀ ਰਿਪੋਰਟ ਜਿਹੜੀ ਸੀ, ਉਹਦੇ ਉੱਪਰ ਕੋਈ ਕਾਰਵਾਈ ਨਹੀਂ। ਇਹ ਲੋਕ ਆਏ ਹੈ, ਇਹ ਕ੍ਰਾਂਤੀਕਾਰੀ ਲੋਕ ਆਏ ਹੈ 2-3 ਸਾਲ ਪਹਿਲਾਂ, ਇਹ ਕਹਿੰਦੇ ਸੀ ਜਿੰਨੀ ਪੰਚਾਇਤੀ ਲੈਂਡ ਹੈ, ਸਰਕਾਰੀ ਲੈਂਡ ਦੇ ਉੱਪਰ ਇਲੀਗਲ ਕਬਜ਼ਾ ਹੈ, ਅਸੀਂ ਸਾਰੇ ਛੁਡਾ ਲਾਂਗੇ। ਛੁਡਾ ਲਏ ਜੀ? ਕਿੱਥੇ ਗਏ ਉਹ ਛੁਡਾਉਣ ਵਾਲੇ? ਹੁਣ ਤਾਂ ਕੋਈ ਖਬਰ ਨਹੀਂ ਆਉਂਦੀ ਅਖਬਾਰ ਦੇ ਵਿੱਚ ਵੀ ਕਿਹੜੇ ਪਿੰਡ ਅਸੀਂ ਛੁਡਾ ਲਈ, ਕਿਹੜੇ ਦਰਿਆ ਦੇ ਉੱਪਰ ਅਸੀਂ ਛੁਡਾ ਲਈ, ਕਿਹੜੀ ਫੋਰੈਸਟ ਦੇ ਉੱਪਰ ਛੁਡਾ ਲਈ ਅਸੀਂ ਲੈਂਡ। ਸੋ ਇਹ ਜਿਹੜੀ ਸੈਲਫ ਡਿਫੀਟਿੰਗ ਜਿਹੜਾ ਕੰਮ ਹੈ ਕਿ ਜੇ ਅਸੀਂ ਕਰ ਲਾਂਗੇ, ਲੋਕਾਂ ਨੂੰ ਮੂਰਖ ਬਣਾਓ ਕਿ ਅਸੀਂ ਆਹ ਕਰ ਦਿਆਂਗੇ, ਕੀਤਾ ਕੁਛ ਨਹੀਂ। ਇਸ ਤੋਂ ਇਲਾਵਾ ਜਿਹੜਾ ਇਲੀਗਲ ਸੈਂਡ ਮਾਈਨਿੰਗ ਦਾ ਮਸਲਾ ਹੈ, ਕਾਫੀ ਪੁਰਾਣਾ ਹੈ। ਉਹਦੇ ਵਿੱਚ ਜਿਹੜੀ ਉਸ ਟਾਈਮ ਦੀ ਸਰਕਾਰ ਸੀ 10 ਸਾਲ ਵਾਲੀ, ਉਹਦੇ ਬੰਦੇ ਇਨਵੋਲਵ ਸੀ। ਉਸ ਤੋਂ ਬਾਅਦ ਜਿਹੜੀ ਸਰਕਾਰ 5 ਸਾਲ ਦਾ ਆਈ, ਉਹਦੇ ਬੰਦੇ ਇਨਵੋਲਵ ਸੀ, ਐਮਐਲਏ ਇਨਵੋਲਵ ਸੀ, ਉਹਨਾਂ ਦੇ ਐਡਵਾਈਜ਼ਰ ਇਨਵੋਲਵ ਸੀ, ਉਹਨਾਂ ਦੇ ਅਫਸਰ ਇਨਵੋਲਵ ਸੀ। ਕਿਸੇ ਦੇ ਖਿਲਾਫ ਕੋਈ ਐਕਸ਼ਨ ਨਹੀਂ। ਮੇਰੀ ਸਟੇਟਸ ਰਿਪੋਰਟ ਜਿਹੜੀ ਹਾਈ ਕੋਰਟ ਫਾਈਲ ਹੋਈ ਹੈ, ਉਹ ਡਰੱਗ ਦੇ ਉੱਪਰ ਵੀ ਹੋਈ ਹੈ, ਉਹਦੇ ਵਿੱਚ ਇਲੀਗਲ ਸੈਂਡ ਮਾਈਨਿੰਗ ਉਹ ਵੀ ਲਿਖਿਆ ਹੋਇਆ। ਡਰੱਗ ਦੇ ਉੱਪਰ ਇਹ ਸਰਕਾਰ ਕੀ ਕੰਮ ਕਰ ਰਹੀ ਹੈ, ਮੈਨੂੰ ਨਹੀਂ ਪਤਾ, ਪਰ ਇਲੀਗਲ ਜਿਹੜਾ ਸੈਂਡ ਮਾਈਨਿੰਗ ਹੈ, ਉਹਦੇ ਉੱਪਰ ਤੁਸੀਂ ਕੀ ਕੰਮ ਕੀਤਾ ਜੀ? ਹੁਣ ਦੀ ਨਹੀਂ ਹੈਗੀ, ਉਹ ਤਾਂ 15 ਸਾਲ ਪਹਿਲਾਂ ਦੀ ਮਾਈਨਿੰਗ ਹੋਈ ਹੈ। ਜਿਹੜੇ ਬੰਦੇ ਇਨਵੋਲਵ ਸੀ ਉਹਦੇ ਵਿੱਚ, ਬਾਅਦ ਚ ਐਮਐਲਏ ਹੀ ਬਣ ਗਏ, ਐਮਐਲਏ ਬਣ ਕੇ ਹਾਰ ਵੀ ਗਏ। ਸੋ ਇਹ ਜਿਹੜੀ ਬੇਸ਼ਰਮੀ ਵਾਲੀ ਜਿਹੜੀ ਪਰਫਾਰਮੈਂਸ ਹੈ, ਇੱਕ ਸਰਕਾਰ ਬੇਸ਼ਰਮ ਹੁੰਦੀ ਹੈ, ਪਰਫਾਰਮੈਂਸ ਜ਼ਿਆਦਾ ਕਰਦੀ ਬੇਸ਼ਰਮੀ ਦੀ, ਅਗਲੀ ਸਰਕਾਰ ਕਹਿੰਦੀ ਮੈਂ ਇਸ ਤੋਂ ਜ਼ਿਆਦਾ ਬੇਸ਼ਰਮ ਹੋ ਜਾਣਾ, ਉਸ ਤੋਂ ਅਗਲੀ ਇੱਕ ਹੋਰ ਸਰਕਾਰ ਆ ਜਾਂਦੀ, ਅਸੀਂ ਸਾਰਿਆਂ ਤੋਂ ਬੇਸ਼ਰਮ ਜ਼ਿਆਦਾ ਹੋ ਜਾਣਾ। ਮੇਰੀ ਐਡਰੈਸ ਮੈਂ ਕਰਨ ਦਾ ਸਿਰਫ ਇਹ ਸੀਗਾ ਕਿ ਮੈਂ ਲਾਈਵ ਹੋ ਕੇ ਪਬਲਿਕ ਤੱਕ ਇਹ ਗੱਲ ਜਾਏ ਕਿ ਭਾਈ ਜਿਹੜੇ ਤੁਹਾਡੇ ਆ ਬੰਦੇ ਨੇ, ਜਿਹੜੀ ਸਰਕਾਰਾਂ ਆ ਰਹੀਆਂ ਹੈ ਤੇ 5 ਸਾਲ ਵਾਸਤੇ ਲੁੱਟ ਖਸੁੱਟ ਕਰਕੇ ਵਾਪਸ ਜਾ ਰਹੀਆਂ ਹੈ ਜਾਂ 10 ਸਾਲ ਵਾਸਤੇ ਵਾਪਸ ਜਾ ਰਹੀਆਂ ਹੈ, ਜੇ ਤੁਸੀਂ, ਮੇਰੀ ਗੁਜ਼ਾਰਿਸ਼ ਰਹੇਗੀ ਕਿ 5 ਸਾਲ ਦਿਓ ਸਰਕਾਰ ਨੂੰ, ਕਿਸੇ ਨੂੰ ਵੀ ਦਿਓ, 5 ਤੋਂ ਬਾਅਦ ਜ਼ਿਆਦਾ ਨਾ ਦਿਓ ਇੱਕ ਦਿਨ ਵੀ, ਕਿਉਂਕਿ ਅਗਲੀ ਸਰਕਾਰ ਆਊਗੀ, ਕਮ ਸੇ ਕਮ ਉਹਨਾਂ ਦੇ ਖਿਲਾਫ ਐਕਸ਼ਨ ਹੋ ਸਕਦਾ ਹੈ। ਜੇ ਤੁਸੀਂ ਇੱਕ ਸਰਕਾਰ ਨੂੰ 20 ਸਾਲ ਰੱਖੋਗੇ, 15 ਸਾਲ ਰੱਖੋਗੇ।